ਲਓ ਵੀ ਦੋਸਤੋ, ਜਿਹੜੀ ਆਪਣੀ ਜੀਰੀ ਤੁਹਾਨੂੰ ਦੱਸਿਆ ਤੇ ਨਿਸਰਨ ਲੱਗ ਗਈ ਅੱਜ ਆਇਆ ਮੀਂਹ ਪੈਣ ਤੋਂ ਬਾਅਦ। ਇੱਕ ਦਿਨ ਵੀ ਦੀ ਗੇੜਾ ਵੱਜਿਆ ਦੀ ਉਰੋਂ ਜੋ ਨਿਸਰੇ ਬਸ ਸਾਰੇ ਭੰਗੋਲੇ 'ਚ ਨਿਸਰਨ ਲੱਗ ਗਈ। ਪਾਣੀ ਪੂਣੀ ਖਾ ਗਈ ਇਹ, ਪਤਾ ਨਹੀਂ ਨਿਕਲ ਗਿਆ ਪਰਲੇ ਪਾਸੇ, ਦੇਖਦੇ ਆਂਗੇ। ਤੇ ਔਰ ਇੱਕ ਦੋ ਗੁੱਛੀਆਂ ਇਕੱਠੀਆਂ ਜਿਹੀਆਂ ਪਈਆਂ ਤੇ ਤਾਂ ਡਿੱਗ ਜਿਹੀਆਂ ਪਈਆਂ ਨੇ, ਪਰੇ ਕਰਨ ਵਾਲੀਆਂ ਨੇ। ਸਾਰੀ ਤਕਰੀਬਨ ਨਿਸਰਨ ਲੱਗ ਗਈ, ਮੇਰੇ ਖਿਆਲ ਦੇ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਸਾਰੀ ਨਿਸਰ ਆਊਗੀ। ਅੱਜ ਦੀ ਘੜੀ ਤਾਂ ਠੀਕ ਲੱਗਦੀ ਹੈ, ਹੁਣ ਕੱਲ੍ਹ ਦਾ ਪਤਾ ਨਹੀਂ। ਆ ਦੂਜੇ ਪਾਸੇ ਮਤਲਬ ਪੈਸਟੀਸਾਈਡ ਵਾਲੀ ਹੈ ਜਿਹੜੀ, ਇਹ ਤਾਂ ਇਹ ਤਾਂ ਕੋਈ ਹੋਰ ਵੀ ਹੈ, ਮਤਲਬ ਕਾਫੀ ਮੋਟਾ ਬੂਝੀ ਵਾਲੀ ਹੈ, ਕੋਈ ਹੋਰ ਕੋਈ ਵੀ ਹੈ ਕੋਈ। ਇਹ ਆਪਣੇ ਵਾਲੀ ਪੰਦਰਾਂ ਸੌ ਨੌ ਹੈ, ਦੇਖ ਸਕਦੇ ਹੋ ਤੁਸੀਂ ਦੋਸਤੋ। ਕੋਸ਼ਿਸ਼ ਕਰੀਏ ਇੱਕ ਛੋਟੀ ਜਿਹੀ ਵੀ ਆਪਾਂ ਬਿਨਾਂ ਸਪਰੇਅ ਤੋਂ ਤਿਆਰ ਕਰੀਏ। ਯਕੀਨ ਕਰਿਓ, ਇਦੋਂ ਪਹਿਲਾਂ ਇਹਦੇ 'ਚ ਕੁਝ ਵੀ ਨਹੀਂ, ਸਿਰਫ ਇਕੱਲਾ ਕਿ ਜਿਵੇਂ ਡਾਲ ਲਾਤੇ ਆਪਾਂ ਨੇ, ਸਿਰਫ ਡਾਲ ਲਾਏ ਨੇਗੇ, ਉਦੋਂ ਬਾਅਦ ਆਈਆਂ। ਇਦੋਂ ਪਹਿਲਾਂ ਰੂੜੀ ਦਾ ਰੇਹ ਜ਼ਰੂਰ ਇਹਦੇ ਵਿੱਚ ਪਿਆ ਹੋਇਆ ਬਾਈ। ਇਹ ਮੈਨੂੰ ਕੋਈ ਪਹਿਲਾ ਸਾਲ ਨਹੀਂ ਹੋਇਆ ਲਾਉਂਦੇ ਨੂੰ, ਮਤਲਬ ਤਕਰੀਬਨ ਤਿੰਨ ਕੁ ਸਾਲਾਂ ਦੇ ਕਰੀਬ ਹੋ ਗਿਆ। ਹੌਲੀ ਹੌਲੀ ਘਟਾਇਆ, ਜਿਵੇਂ ਆਪਾਂ ਕਹਿ ਦਈਏ ਇਕੱਠਾ ਨਹੀਂ ਘਟਾਇਆ, ਹੌਲੀ ਹੌਲੀ ਘਟਾਇਆ ਇਹਦੇ ਵਿੱਚ। ਪਹਿਲੇ ਪਹਿਲਾਂ ਮੰਨ ਕੇ ਚਲੋ ਕਣਕ ਦੇ ਵਿੱਚ ਮੈਂ ਇੱਕ ਹੁਮਸ ਜਿਹੀ ਦਵਾਈ ਤੀ ਜਿਹੜੀ ਘਾਟਾਂ ਵਾਲੀ ਕਹਿੰਦੇ ਨੇ, ਉਹ ਪਾਈ ਤੇ ਥੋੜ੍ਹਾ ਯੂਰੀਆ ਪਾਇਆ ਇਹਦੇ ਵਿੱਚ, ਤੇ ਉਹ 'ਚ ਡੀ ਏ ਪੀ ਵੀ ਪਾਇਆ ਕਣਕ ਵਿੱਚ ਥੋੜ੍ਹਾ। ਫਿਰ ਅਗਲੀ ਵਾਰੀ ਹੋਰ ਘਟਾਇਆ, ਬਸ ਐਂ ਘਟਾਉਂਦੇ ਘਟਾਉਂਦੇ ਐਡੀ ਦੂਰ ਗਏ। ਆ ਉਰੋਂ ਜੋ ਥੋੜ੍ਹੀ ਜਿਹੀ ਦੇਖਣ ਨੂੰ ਆ ਤਾਂ ਨਰਮ ਲੱਗਦੀ ਆ, ਉਰੇ ਨਾ ਨੀਵਾਂ ਥਾਂ ਹੈ, ਇੱਧਰ ਪਾਣੀ ਪੂਣੀ ਟੁੱਟ ਜਾਂਦਾ, ਉਹਦੇ ਕਰਕੇ ਵੀ ਖੈਰ ਦਿੱਕਤ ਆਉਂਦੀ, ਫਰਕ ਪੈਂਦਾ। ਇੱਕ ਇਹ ਚੀਜ਼ ਦੇਖ ਲਈ ਆ, ਜਿੱਥੋਂ ਜਿੱਥੋਂ ਟੁੱਟਿਆ ਦੇਖੇ ਇੱਥੋਂ ਥੋੜ੍ਹਾ ਨਰਮ ਦਿੰਦੀ ਆਟੋਮੈਟਿਕ ਹੀ, ਤੇ ਜਿੱਥੋਂ ਟੁੱਟਦਾ ਨਹੀਂ ਹੈਗਾ ਉੱਥੋਂ ਨਰਮ ਨਹੀਂ। ਇੱਕ ਆਹ ਜ਼ਰੂਰ ਹੈ, ਇੱਕ ਆਹ ਜ਼ਰੂਰ ਹੈ, ਮਤਲਬ ਗੋਭ ਸੁੰਡੀ ਵਾਂਗੂ ਲਾ ਲਓ, ਕਿਉਂਕਿ ਆਪਣੇ ਪਦਾਨ ਵੀ ਨਹੀਂ ਨਾ ਬਾਈ, ਪਦਾਨ ਨਾ ਕੋਈ ਸਪਰੇਅ ਹਲੇ ਕਰੀ ਨਹੀਂ। ਜੇ ਤਾਂ ਕੋਈ ਜ਼ਿਆਦਾ ਅਟੈਕ ਹੋ ਗਿਆ ਤਾਂ ਤਾਂ ਕੀ ਕਹਿਣਾ, ਕੋਈ ਹਲਕੀ ਜਿਹੀ ਕੋਈ ਇੱਕ ਕੋਈ ਨਿੰਮ ਆਇਲ ਆਉਂਦਾ ਹੈਗਾ, ਫਿਰ ਉਹ ਕਰ ਦਾਂਗੇ। ਅੱਜ ਜਿਵੇਂ ਉਹ ਦਰਖਤਾਂ ਥੱਲੇ ਦੋ ਕੜਾ ਲਾ ਨੇਗੇ, ਕੋਈ ਨਿੰਮ ਆਇਲ ਆਉਂਦਾ ਉਹ ਕਰ ਦਾਂਗੇ ਫਿਰ। ਬਾਈ ਇਹਦੇ ਦਵਾਈਆਂ ਵਾਲਾ ਉਹਨੇ ਦੱਸਿਆ ਸੀ, ਤੇ ਨਹੀਂ ਦੀ ਵਾਹਿਗੁਰੂ ਕਿਰਪਾ ਕਰੇ ਤਾਂ ਸਾਰਾਂਗੇ, ਕਿਉਂਕਿ ਨਿੱਛਰ ਚੱਲੀ ਜਦੋਂ ਕਿਹੜਾ ਨਿੱਛਰਿਆ ਹੀ, ਉਦੋਂ ਬਾਅਦ ਤਾਂ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਆਉਣੀ ਨਹੀਂ। ਆਹ ਜੇ ਸਾਈਡਾਂ 'ਤੇ ਤਾਂ ਸਾਰੀ ਨਿੱਛਰੇ, ਵਿੱਚ ਵੀ ਕਿਤੇ ਕਿਤੇ ਨਿੱਛਰਿਆ ਹੀ। ਆ ਤੁਹਾਨੂੰ ਸਾਰੇ ਗੇੜਾ ਦਵਾ ਰਿਹਾ ਮੈਂ। ਪਹਿਲਾਂ ਜਿਹੜੀ ਵੀਡੀਓ ਪਾਈ ਤੀ ਉਹ ਇੱਕ ਸਾਈਡ ਤੋਂ ਹੀ ਪਾਈ ਤੀ, ਅਗਲਾ ਦੇਖਣ ਦੇ ਵਿੱਚ ਨਹੀਂ ਆਉਂਦੀ। ਤੀਜੇ ਸਾਲ ਜਾ ਕੇ ਮਤਲਬ ਜਮਾਂ ਸਹੀ ਹੋ ਗਿਆ ਕੰਮ। ਕਰ ਸਕਦੇ ਹਾਂ ਆਪਾਂ, ਇਹ ਨਹੀਂ ਵੀ ਕਰ ਨਹੀਂ ਸਕਦੇ।
ਤੇ ਰੋਟੀ ਵੀ ਭਰਾਵੋ ਤੁਸੀਂ ਖਾ ਕੇ ਦੇਖਿਓ ਕਣਕ ਦੀ, ਐਂ ਲਾ ਲਓ ਵੀ ਬੁੱਲਾਂ ਨਾਲ ਭੁਰਦੀ ਹੈ, ਮਤਲਬ ਇੰਨੀ ਚੰਗੀ ਰੋਟੀ ਬਣਦੀ ਹੈ। ਉਹ ਤਾਂ ਬਈ ਜਦੋਂ ਆਪਾਂ ਬਿਨਾਂ ਜ਼ਹਿਰ ਤੋਂ ਖਾਵਾਂਗੇ, ਆਪਾਂ ਨਹੀਂ ਕਹਿੰਦੇ ਵੀ ਹੋਰ ਚੀਜ਼ਾਂ ਜ਼ਹਿਰ ਨੇ, ਹੁਣ ਬਹੁਤ ਭਰਾ ਇਹ ਵੀ ਸੋਚ ਲੈਂਦੇ ਨੇ ਹੋਰਾਂ ਚੀਜ਼ਾਂ 'ਚ ਕੀ ਜ਼ਹਿਰ ਹੈ ਨਹੀਂ, ਇਕੱਲੇ ਨਾਲ ਤੁਸੀਂ ਕੀ ਕਰੋਗੇ। ਉਹ ਕਮ ਸੇ ਕਮ ਕੁਛ ਕੁ ਤਾਂ ਫਰਕ ਪਾ ਹੀ ਲਵਾਂਗੇ, ਜਿੰਨਾ ਕੁ ਹੋ ਸਕਿਆ ਉਨਾ ਕੁ ਤਾਂ ਕਰੀਏ, ਜਿੰਨਾ ਕਰ ਸਕਦੇ ਹਾਂ ਉਨਾ ਕਰੀਏ ਆਪਾਂ। ਬਾਕੀ ਚਲੋ ਉਹਦਾ ਕਹਿਣਾ ਜਿੰਨਾ ਕੁ ਆਪਦਾ ਫਾਇਦਾ ਹੋ ਲੇ ਉਨਾ ਕਰ ਲਈਏ, ਬਾਕੀ ਜਿਵੇਂ ਚੱਲਦਾ ਚਲੋ ਚੱਲੇ, ਠੀਕ ਹੈ ਨਾ। ਕਮ ਸੇ ਕਮ ਉਹਦਾ ਆਪਦਾ ਖਰਚਾ ਤਾਂ ਘਟਾਵਾਂਗੇ। ਬਾਕੀ ਵਾਹਣ ਮੇਰਾ ਠੇਕੇ 'ਤੇ ਹੈ। ਅਤੇ ਆਹ ਦੂਜੀ ਜੀਰੀ ਆ ਗਈ ਇੱਧਰ। ਗਾਹਾਂ ਨੂੰ ਹੁਣ ਇਹ ਤਿੰਨ ਕੁ ਵਿੱਘੇ ਕਰਿਆ ਤੀ, ਗਾਹਾਂ ਨੂੰ ਤਿੰਨ ਕੁ ਵਿੱਘੇ ਹੋਰ ਬਣਾ ਲਾਂਗੇ। ਹੌਲੀ ਹੌਲੀ ਰੇਹ ਪੱਤ ਦਾ ਖਰਚਾ ਘਟਾਵਾਂਗੇ। ਜੇ ਮੈਂ ਹੁਣ ਕਹਾਂ ਮੇਰੀ ਜੀਰੀ ਉਨੀ ਨਿਕਲੇ, ਇਹ ਜੀਰੀ ਤਾਂ ਨਹੀਂ ਉਨੀ ਨਿਕਲਦੀ ਹੈਗੀ, ਜੀਰੀ ਤਾਂ ਬਹੁਤ ਘੱਟ ਨਿਕਲੂ। ਪਿਛਲੀ ਵਾਰੀ ਚੌਵੀ ਕੁ ਹਜ਼ਾਰ ਦੀ ਹੋਈ ਤੀ, ਅਤੇ ਜੀਰੀ ਤਾਂ ਘੱਟ ਨਿਕਲੂਗੀ। ਪਰ ਇਹ ਹੈ ਵੀ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਆਪਣਾ ਇਕੱਲਾ ਲਵਾਈ ਲਵਾਈ ਦਾ ਤਿੰਨ ਹਜ਼ਾਰ ਰੁਪਇਆ ਦਿੱਤਾ ਸੀ ਇਹਦਾ, ਤੋਂ ਲੇਟ ਲੱਗੀ ਤੀ, ਅਤੇ ਉਹ ਭੈਣਾਂ ਨੇ ਜਿੰਨਾ ਕਿਹਾ ਉਹਨਾਂ ਉਹਨਾਂ ਨੂੰ ਦੇ ਤਾ, ਤਿੰਨ ਹਜ਼ਾਰ ਮੰਗਿਆ ਤੀ ਉਹਨਾਂ ਨੇ, ਉਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਲਵਾਈ ਦਾ। ਕੋਈ ਇਹ ਨਹੀਂ ਵੀ ਸੰਘਣੇ ਸੰਘਣੇ ਡਾਲ ਲਵਾਏ, ਜਿਵੇਂ ਆਮ ਜੀਰੀ ਲੱਗਦੀ ਹੈ ਉਵੇਂ ਹੀ ਲਵਾਏ ਹੋਏ ਨੇਗੇ। ਠੀਕ ਆ, ਹੁਣ ਤਾਂ ਦੋਸਤੋ ਅਰਦਾਸ ਇਹ ਕਰੋ ਵੀ ਆਪਣੀ ਬਿਮਾਰੀ ਤੋਂ ਬਚ ਲੈ ਤੋਂ ਬਾਅਦ ਜਿਹੜੀ ਗੋਹ ਸੁੰਡੀ ਵਗੈਰਾ ਪੈਂਦੇ। ਵੈਸੇ ਤਾਂ ਰੱਬ ਨੇ ਮੀਂਹ ਪਾਤਾ, ਝੜ ਗਈ ਇਹ ਪੱਤਾ ਬਲੇਟ ਬਲੂਟ ਜੀ, ਤੇ ਪਰ ਇਹ ਬਾਈ ਇਹ ਤੋਂ ਬਚ ਜੇ ਕਿਤੇ ਫਿਰ ਕੋਈ ਨਿੰਮ ਨੂੰਮ ਆਇਲ ਕਰਨਾ ਪਵੇ, ਉਰੇ ਜਾ ਕੇ ਨਾ ਨੁਕਸਾਨ ਚ ਲੈ ਜਾਈਏ ਆਪਾਂ। ਹਾਲੇ ਤੱਕ ਠੀਕ ਹੈ, ਸ਼ਾਇਦ ਵੀਡੀਓ ਦੇ ਵਿੱਚ ਉਨੀ ਨਜ਼ਰ ਨਾ ਆਉਂਦੀ ਹੋਵੇ। ਔਰ ਇੱਕ ਘਰੋੜਾ ਜਿਹਾ ਆਹ ਤੀ ਆਪਣਾ ਘਰ ਆ ਜਾ ਪੈਂਦਾ ਸੀ, ਇਹਦੇ ਨਾਲ ਫਰਕ ਕਿੰਨਾ ਪੈਂਦਾ। ਤੇ ਬਾਕੀ ਸਾਰੀ ਜੀਰੀ ਠੀਕ ਹੈ, ਮੋਥੇ ਦੇ ਡਾਲ ਜੇ ਹੋਏ ਪਏ ਨੇ, ਹੁਣ ਇਹਨਾਂ ਦਾ ਕਰਦੇ ਇਲਾਜ, ਮਾੜਾ ਸੁੱਕ ਪੱਕਾ ਹੋਵੇ। ਅੱਜ ਰੱਬ ਫੇਰ ਦਿਆਲ ਆ ਉੱਪਰੋਂ, ਪਹਿਲਾਂ ਵੀ ਕਾਫੀ ਜ਼ਿਆਦਾ ਮੀਂਹ ਪੈ ਚੁੱਕਿਆ। ਇਹ ਠੀਕ ਹੋਊ ਤਾਂ ਇਹਦਾ ਕਰਦੇ ਆ ਮੋਥੇ ਦਾ ਕੋਈ ਇਲਾਜ ਥੋੜ੍ਹਾ ਥੋੜ੍ਹਾ, ਕਿਤੇ ਕਿਤੇ ਇੱਧਰ ਇੱਧਰਲੇ ਪਾਸੇ ਜ਼ਿਆਦੇ ਆ। ਬਾਕੀ ਤਾਂ ਦੇਖੋ ਕੱਖ ਆ ਪਏ ਨੇ ਜਿਹੜੇ ਸਾਰੇ ਦੇ ਸਾਰੇ ਕੱਖ ਵੀ ਬਾਈ ਹੱਥੀਂ ਕੱਢੇ ਤੇ ਗਏ, ਕੱਖਾਂ ਲਈ ਵੀ ਦਵਾਈ ਨਹੀਂ ਮਾਰੀ ਇਹਦੇ ਉੱਪਰ, ਸਾਰੇ ਕੱਖ ਕੱਢੇ ਨੇ ਹੱਥੀਂ। ਤਾਂ ਦੋਸਤੋ ਇੱਦਾਂ ਹੀ ਰੱਖਾਂਗੇ ਇਹਨੂੰ, ਪਿੰਡ ਦੇ ਵਿੱਚ ਖਾਣ ਪੀਣ ਨੂੰ ਦੇਵਾਂਗੇ ਇਹ ਚੌਲ ਆਪਾਂ, ਇਹ ਵੇਚਦੇ ਨਹੀਂ ਮੰਡੀ 'ਚ ਆਪਾਂ, ਇੱਦਾਂ ਹੀ ਰੱਖਾਂਗੇ ਇਹਦੇ ਚੌਲ, ਕਿਉਂਕਿ ਥੋੜ੍ਹੀ ਨਿਕਲਣੇ ਨੇ, ਮੈਨੂੰ ਪਤਾ ਇਹ 'ਚ ਥੋੜ੍ਹੇ ਨਿਕਲਣੇ ਨੇ, ਪਰ ਇਹ ਬਿਨਾਂ ਜ਼ਹਿਰ ਤੋਂ ਹੋਣਗੇ। ਠੀਕ ਹੈ, ਜੇ ਕੋਈ ਭਾਈ ਕੋਈ ਲਊਗਾ, ਕੋਈ ਖਰੀਦੂਗਾ ਹੈ ਨਾ, ਆਪਾਂ ਉਹਨਾਂ ਨੂੰ ਵੀ ਦੇਵਾਂਗੇ, ਕਿਉਂਕਿ ਸੈਂਪਲ ਤੌਰ 'ਤੇ ਹੀ ਜਾਵੇ ਨਾ। ਤਾਂ ਵਾਹਿਗੁਰੂ ਦੇ ਸਿਰ 'ਤੇ ਹੁਣ ਤਾਂ ਵੀ ਇਹਨੂੰ ਪੂਰੀ ਕਾਮਯਾਬ ਕਰਦੇ, ਆਪਦੇ ਆਪ ਨੂੰ ਵੀ ਹੌਸਲਾ ਹੋਵੇ ਬਾਈ। ਬਹੁਤ ਲੋਕ ਤਾਂ ਮਜ਼ਾਕ ਕਰ ਕਰ ਲੰਘਦੇ ਨੇ ਅਤੇ ਬਹੁਤ ਕਹਿੰਦੇ ਨੇ ਵੀ ਇੱਦੂ ਵਧੀਆ ਗੱਲ ਨਹੀਂ ਵੀ ਜਿਹੜਾ ਕੁਛ ਵੀ ਨਹੀਂ ਪਾਇਆ ਯਾਰ ਜੀਰੀ ਫੇਰ ਵੀ ਪੂਰੀ ਵਧੀਆ, ਇਹਦੇ ਨਾਲ ਦੀਆਂ ਲੱਗੀਆਂ ਜੀਰੀਆਂ ਇਹੋ ਜਿਹੀਆਂ ਹੀ ਨੇ, ਕੋਈ ਬਾਹਲਾ ਫਰਕ ਨਹੀਂ। ਠੀਕ ਹੈ ਦੋਸਤੋ, ਪਿਆਰ ਦਿਓ ਵੀਡੀਓ ਨੂੰ ਤਾਂ ਜੋ ਹੌਸਲਾ ਮਿਲੇ, ਅੱਗੇ ਨੂੰ ਆਪਾਂ ਹੋਰ ਵਾਹਣ ਵਧਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।